ਲਗੁਰ ਸੇਵੀਐ ਐਹਨ ਸਹਜ ਸੁਭਾਈ ਦਰਸ਼ਨ ਪਰਸ ਹੈ ਗੁਰੂ ਕਾ ਜਨਮ ਮਰਨ ਦੁਖ ਜਹਾ ਹੋਵ ਸਿਫਤ ਖਸਮ ਦੀ ਨੂਰ ਅਰ ਸੋ ਕੁਰਸਾ ਚਟਿਆ ਤੁਦ ਡਿਠੇ ਸਚੇ ਪਾਤ ਸਾਹ ਕਾਲ ਜਨਮ ਜਨਮ ਦੀ ਕਟਿਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਟਿਆ ਸੋਹੀਏ ਰਬ ਨਾ ਦਾਵੇ ਸਾਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਟੋਡੀ ਮਹੱਲਾ ਪੰਜਵਾ ਹਾਰ ਬਿਸਰਤ ਸਦਾ ਖਵਾਰੀ ਤਾ ਕਉ ਤੋ ਖਾ ਕਹਾ ਬਿਆਪੈ ਜਾ ਕਉ ਓਟ ਤੁਹਾਰੀ ਹਾਰ ਵਿਸਰਤ ਸਦਾ ਖਵਾਰੀ ਤਾਕਉ ਤੋ ਖਾ ਕਹਾ ਬਿਆਪੈ ਜਾ ਕਉ ਓਟ ਤੁਹਾਰੀ ਰਹਾਉ ਬੇਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰਜਾਰੀ ਨਵਖੰਡਨ ਕੋ ਰਾਜ ਕਮਾਵੇ ਅੰਤ ਚਲਗ ਹਾਰੀ ਗੁਣ ਨਿਗਾਨ ਗੁਣ ਤੇ ਨਹੀਂ ਗਾਏ ਜਾ ਕੋ ਕਿਰਪਾ ਤਾਰੀ ਸੋ ਸੁਖਿਆ ਤਾਨਿ ਉਸ ਜਨ ਮਾ ਨਾਨਕ ਤਿਸ ਵਲ ਹਾਰੀ ਨਿਦਾਨ ਗੁੜ ਤੇ ਨਹੀਂ ਗਾਏ ਜਾ ਕੋ ਕਿਰਪਾ ਤਾਰੀ ਸੋ ਸੁਖਿਆ ਤਾਂ ਉਸ ਜਨਬਾ ਨਾਨਕ ਤਿਸ ਵਲਹਾਰੀ ਜੀ ਕਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਟੋਡੀ ਮਹੱਲਾ ਪੰਜਵਾ ਹਰ ਵਿਸਰਤ ਸਦਾ ਖਵਾਰੀ ਤਾ ਕਉ ਤੋ ਖਾ ਕਹਾ ਬਿਆਪੈ ਜਾ ਕਉ ਓਟ ਤੁਹਾਰੀ ਰਹਾਉ ਪਰਮ ਸਨਮਾਨ ਜੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਟੋਡੀ ਰਾਗ ਅੰਦਰ ਹੈ ਜੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਾਂ ਦੀ ਪਾਵਨ ਪਵਿੱਤਰ ਅੰਗ 711 ਉੱਪਰ ਸਵਾਇਮਾਨ ਹੈ ਸਤਿਗੁਰੂ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਸਾਰਿਆਂ ਦਾ ਗੁਰੂ ਘਰ ਆਇਆ ਗਾਵਿਆ ਸੁਣਿਆ ਸਫਲ ਹੋ ਜਾਏ ਓਲਾ ਚੁੱਕਾਂ ਦੀ ਖਿਮਾਂ ਕਰਿਓ ਬਲਾਉ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਨਵਾਹਿ ਗੁਰੂ ਜੀ ਕੀ ਫਤਿਹ